ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਭਾਈ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਆਸਾ ਜੀ ਦੀ ਵਾਰ ਭਾਈ ਚੱਲ ਰਹੀ ਹੈ, ਜਿਹਦੇ ਬਾਰਾਂ ਸ਼ਲੋਕ ਸੰਪੂਰਨ ਹੋਏ ਸੀ। ਤੇਰ੍ਹਵਾਂ ਸ਼ਲੋਕ ਕੱਲ੍ਹ ਭਾਈ ਪਾਤਸ਼ਾਹ ਜੀ ਨੇ ਆਰੰਭ ਕੀਤੇ ਸੀ। ਆਓ ਸਤਿਗੁਰ ਜੀ ਚਾਰ ਸੌ ਸੱਤਰ ਅੰਗ ਤੇ ਪਾਤਸ਼ਾਹ ਜੀ ਦਾ ਸ਼ਲੋਕ ਭਾਈ ਆਰੰਭ ਹੁੰਦਾ ਹੈ, ਜਿਹਦੇ ਦੂਜੇ ਪਦ ਦੇ ਵਿੱਚ ਫਿਰ ਮਹਾਰਾਜ ਜੀ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਓ ਸਤਿਗੁਰ ਜੀ ਧਾਰਨਾ ਲੈਂਦੇ ਹੋਏ ਬਚਨ ਕਰਦੇ ਹਨ ਜੀ। ਮਹੱਲਾ ਪਹਿਲਾ। ਸ਼ਾਮ ਕਹੈ ਸਤੰਬਰ ਸੁਆਮੀ, ਸੱਚ ਮੈਂ ਆਛ ਹੈ ਸਾਚ ਰਹੈ, ਸਭ ਕੋ ਸੱਚ ਸਮਾਵੈ। ਰਿਗ ਕਹਿ ਰਹਾ ਭਰਪੂਰ, ਰਾਮ ਨਾਮ ਦੇਵਾ ਮਹਿ ਸੂਰ। ਨਾਇ ਲਈਏ ਪ੍ਰਾਸ਼ਤ ਜਾਹੇ, ਨਾਨਕ ਤਉ ਮੁਖੰਤਰ ਪਾਹੇ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਭਾਈ ਇਸ ਪਦ ਦੀ ਆਰੰਭਤਾ ਕਰਦੇ ਹੋਏ ਦੂਜੇ ਪਦ ਦੇ ਵਿੱਚ ਵੀ ਸਾਨੂੰ ਪਾਤਸ਼ਾਹ ਜੀ ਪਹਿਲੋਂ ਪੱਖ ਰੱਖਦੇ ਹਨ ਦੋਵਾਂ ਪਾਸਿਓਂ, ਫਿਰ ਪਾਤਸ਼ਾਹ ਜੀ ਐਂਡ ਤੇ ਫੈਸਲਾ ਸੁਣਾਉਂਦੇ ਹਨ। ਆਓ ਪਾਤਸ਼ਾਹ ਜੀ ਇੱਥੇ ਫਿਰ ਬਚਨ ਕਰਦੇ ਹਨ। ਸ਼ਾਮ ਸ਼ਾਮ ਕਹੇ ਸਤੰਬਰ ਸੁਆਮੀ, ਸੱਚ ਮੈਂ ਆਛੈ ਸਾਚ ਰਹੇ। ਇਸ ਤਰ੍ਹਾਂ ਚਾਰ ਯੁੱਗ ਹੋਏ, ਸਤਯੁਗ ਅਤੇ ਤ੍ਰੇਤਾ ਦੁਆਪਰ ਅਤੇ ਕਲਯੁਗ। ਇਸੇ ਤਰ੍ਹਾਂ ਹੀ ਚਾਰ ਵੇਦ ਹੋਏ ਹਨ, ਜਿਨ੍ਹਾਂ ਵਿੱਚੋਂ ਇੱਕ ਵੇਦ ਆ ਸ਼ਾਮ ਵੇਦ। ਚਾਰੇ ਵੇਦ ਮਹਾਰਾਜ ਜੀ ਇਸ ਪਦ ਦੇ ਵਿੱਚ ਗਿਣਾਉਂਦੇ ਹਨ, ਚਾਰੇ ਵੇਦ।
ਗੁਰੂ ਨਾਨਕ ਮਹਾਰਾਜ ਜੀ ਪਹਿਲਾਂ ਸ਼ਾਮ ਵੇਦ ਦੀ ਗੱਲ ਕਰਦੇ ਹਨ। ਸ਼ਾਮ ਕਹੈ ਸਤੰਬਰ ਸੁਆਮੀ। ਮਹਾਰਾਜ ਜੀ ਕਹਿੰਦੇ ਸ਼ਾਮ ਵੇਦ ਹੈ ਜਿਹੜਾ, ਇਹਦੇ ਵਿੱਚ ਲਿਖਿਆ ਏ, ਕਹਿਣਾ ਕਰਦਾ ਹੈ ਸਤੰਬਰ ਸੁਆਮੀ। ਮਹਾਰਾਜ ਜੀ ਕਹਿੰਦੇ ਸਤਯੁਗ ਦੇ ਵਿੱਚ ਉਹ ਮਾਲਕ ਜਿਹੜਾ ਪ੍ਰਭੂ, ਉਹ ਸਤੰਬਰ ਨਾਮ ਦੇ ਨਾਲ ਪ੍ਰਸਿੱਧ ਹੋਏ ਮਹਾਰਾਜ। ਉਸ ਵੇਲੇ ਉਹਨਾਂ ਲੋਕਾਂ ਨੇ ਸਤੰਬਰ ਨਾਮ ਦੇ ਨਾਲ ਸੁਆਮੀ ਪਰਮੇਸ਼ਰ ਨੂੰ ਕਹਿੰਦੇ ਹਨ ਸੁਆਮੀ। ਮਹਾਰਾਜ ਜੀ ਕਹਿੰਦੇ ਉਸ ਵੇਦ ਦੇ ਵਿੱਚ ਸ਼ਾਮ ਵੇਦ ਦਾ ਕਹਿਣਾ ਹੈ ਕਿ ਸਤੰਬਰ ਤੋਂ ਦਾ ਅਰਥ ਬਣਦਾ ਸਤੰਬਰ ਲਫ਼ਜ਼ ਦਾ ਸਤੰਬਰ ਸਫੈਦ ਕੱਪੜਿਆਂ ਵਾਲਾ, ਸਫੈਦ ਹੰਸ ਦੀ ਤਰ੍ਹਾਂ ਚਿੱਟਾ ਸਫੈਦ, ਜਿਹਨੂੰ ਸਤੰਬਰ ਕਹਿੰਦੇ ਹਨ ਇਹ ਲਫ਼ਜ਼ ਨੂੰ। ਮਹਾਰਾਜ ਜੀ ਕਹਿੰਦੇ ਜਿਵੇਂ ਹੰਸ ਚਿੱਟਾ ਸਫੈਦ ਹੁੰਦਾ, ਤੋ ਮਹਾਰਾਜ ਪਰਮੇਸ਼ਰ ਹਰੀ ਸੁਆਮੀ ਸਾਡਾ। ਮਹਾਰਾਜ ਜੀ ਕਹਿੰਦੇ ਉਹ ਸਫੈਦ ਉਸ ਵੇਲੇ ਦੁਨੀਆ ਜਿਹੜੀ ਸੀ, ਲੋਕ ਸਨ ਜਿਹੜੇ, ਉਹਨਾਂ ਦਾ ਜੀਵਨ ਐ ਨੂੰ ਸਫੈਦ ਸੀ, ਚਿੱਟਾ ਸੀ। ਕਹਿਣ ਤੋਂ ਭਾਵ ਕਿ ਉਹਨਾਂ ਵਿੱਚ ਔਗਣ ਨਹੀਂ ਸੀ ਉਸ ਟਾਈਮ, ਸੱਚ ਦੇ ਪਹਿਰਾ ਦਿੰਦੇ ਸੀ, ਸੱਚ ਤੇ ਉਹਨਾਂ ਦਾ ਜੀਵਨ ਟਿਕਿਆ ਹੋਇਆ ਸੀ, ਸੱਚ ਧਰਮ ਤੇ, ਜਿਸ ਕਰਕੇ ਸਤਯੁਗ ਸੀ ਉਹ। ਜੀਵਾਂ ਕਰਕੇ ਸਤਯੁਗ ਹੁੰਦਾ ਹੈ, ਨਹੀਂ ਕੋਈ ਸਤਯੁਗ ਕਿਸੇ ਦੇ ਬਣਾਇਆ ਬਣਦਾ ਹੈ। ਇਹ ਜਦੋਂ ਜੀਵ ਦੇ ਵਿੱਚ ਗੁਣ ਆ ਜਾਂਦੇ ਹਨ ਉਸ ਵੇਲੇ ਸਤਯੁਗ ਹੈ। ਤੇ ਮਹਾਰਾਜ ਜੀ ਇੱਥੇ ਉਹ ਵੇਦ ਦੀ ਗੱਲ ਕਰਦੇ ਹਨ, ਕਹਿੰਦੇ ਸ਼ਾਮ ਵੇਦ ਕਹਿੰਦਾ ਕਿ ਉਸ ਵੇਲੇ ਸਤੰਬਰ ਸੁਆਮੀ ਸੀ, ਜਿਹਨੇ ਕਿਉਂ ਹਰ ਜੀਵ ਦੇ ਵਿੱਚ, ਹਰ ਮਨੁੱਖ ਦੇ ਵਿੱਚ ਸੱਚ ਦਾ ਪਹਿਰਾ ਸੀ, ਸੱਚ ਧਰਮ ਦਾ, ਜਿਹਦੇ ਕਰਕੇ ਉਹ ਸਤੰਬਰ ਸੁਆਮੀ ਤੇ ਯਕੀਨ ਬਣਾਉਂਦੀ, ਸੱਚ ਮੈਂ ਆਛੈ ਸਾਚ ਰਹੇ। ਉਹ ਸੱਚ ਦੇ ਉੱਤੇ ਹੀ ਪਹਿਰਾ ਦਿੰਦੇ ਸੀ, ਸੱਚ ਨੂੰ ਹੀ, ਮਾਲਕ ਨੂੰ, ਹਰੀ ਨੂੰ, ਸਤੰਬਰ ਨੂੰ ਮੰਨਣਾ ਕਰਦੇ ਸੀ। ਸਭ ਕੋ ਸੱਚ ਸਮਾਵੈ, ਕਿਉਂਕਿ ਸਾਰੀ ਪਰਜਾ ਦੇ ਵਿੱਚ ਹੀ ਸੱਚ ਟਿਕਿਆ ਹੋਇਆ ਸੀ। ਉਸ ਵੇਲੇ ਛਲ ਕਪਟ ਨਹੀਂ ਸੀ। ਉਸ ਵੇਲੇ ਉਸ ਸਮੇਂ ਸਤਯੁਗ ਦੇ ਵਿੱਚ ਜੀਵਾਂ ਦੇ ਵਿੱਚ ਛਲ ਕਪਟ ਨਹੀਂ ਸੀ, ਸੱਚ ਸੀ। ਕਿਉਂਕਿ ਸੱਚ ਦੇ ਉੱਤੇ ਜਦੋਂ ਪਹਿਰਾ ਹੋਵੇ ਫਿਰ ਸਤਯੁਗ ਹੁੰਦਾ ਹੈ, ਤੇ ਸੱਚ ਤੋਂ ਹੀ ਸਤਯੁਗ ਬਣਿਆ। ਸਾਮ ਕਹੇ ਸਾਮ ਵੇਦ ਮਹਾਰਾਜ ਜੀ ਕਹਿੰਦੇ ਕਹਿ ਰਿਹਾ ਹੈ। ਹਿੰਦੂ ਮਤ ਦੇ ਚਾਰ ਵੇਦ ਹੋਏ ਨਾ, ਇੱਕ ਵੇਦ ਦੀ ਤੀਜਾ ਵੇਦ ਹੈ ਸ਼ਾਮ ਵੇਦ, ਜਿਹਦੀ ਮਹਾਰਾਜ ਜੀ ਗੱਲ ਕਰਦੇ ਹਨ। ਅੱਗੇ ਫਿਰ ਪਾਤਸ਼ਾਹ ਜੀ ਬਚਨ ਕਰਨਗੇ, ਸਭ ਕੋ ਸੱਚ ਸਮਾਵੇ। ਤੇ ਮਹਾਰਾਜ ਜੀ ਕਹਿੰਦੇ ਉਹਦੇ ਮੁਤਾਬਕ ਸਾਰੇ ਜੀਵਾਂ ਦੇ ਵਿੱਚ ਸੱਚ ਸੀ। ਰਿਗ ਕਹਿ ਰਿਹਾ ਭਰਪੂਰ, ਅਗਲੇ ਦੂਜੇ ਵੇਦ ਦੀ ਗੱਲ ਕਰਦੇ ਹਨ ਵੀ ਰਿਗ ਵੇਦ ਹੈ। ਚਾਰਾਂ ਦੀ ਮਹਾਰਾਜ ਜੀ ਨਾਂ ਦੱਸਣਗੇ, ਨੋਟ ਵੀ ਕਰਨਾ ਚਾਹੀਦਾ, ਆਪਾਂ ਨੂੰ ਪਤਾ ਨਹੀਂ ਹੁੰਦਾ। ਪਹਿਲੋਂ ਸ਼ਾਮ ਵੇਦ ਬਾਰੇ ਕਿਹਾ, ਹੁਣ ਰਿਗ ਵੇਦ ਆ, ਚਾਰ ਵੇਦ ਹੋਏ ਹਨ ਹਿੰਦੂ ਮਤ ਦੇ।
ਤੇ ਮਹਾਰਾਜ ਜੀ ਕਹਿੰਦੇ ਰਿਗ ਵੇਦ ਵੀ ਕਹਿੰਦਾ ਹੈ, ਰਿਗ ਕਹੇ ਰਹਾ ਭਰਪੂਰ। ਰਿਗ ਵੇਦ ਮਹਾਰਾਜ ਜੀ ਕਹਿੰਦੇ ਉਹ ਵੀ ਇਹੀ ਕੁਝ ਕਹਿ ਰਿਹਾ, ਰਾਮ ਨਾਮ ਦੇਵਾ ਮੈਂ ਸੂਰ। ਮਹਾਰਾਜ ਜੀ ਕਹਿੰਦੇ ਅੱਗੇ ਯੁੱਗ ਚੇਂਜ ਹੋਇਆ, ਦੁਆਪਰ ਸਤਯੁਗ ਤੋਂ ਬਾਅਦ ਤ੍ਰੇਤਾ ਯੁੱਗ ਆਇਆ। ਦੂਜਾ ਯੁੱਗ ਜਿਹੜਾ ਸੀ ਉਹਦੀ ਆਰੰਭਤਾ ਹੋਈ, ਉਹਦੇ ਵਿੱਚ ਕਿਹਦਾ ਬੋਲਬਾਲਾ ਸੀ? ਮਹਾਰਾਜ ਜੀ ਦੱਸਦੇ ਹਨ ਇੱਥੇ ਵੇਦ ਦੇ ਮੁਤਾਬਕ। ਕਹਿੰਦੇ ਰਿਗ ਕਹਿ ਰਿਹਾ ਭਰਪੂਰ, ਰਿਗ ਵੇਦ ਵੀ ਇਹ ਭਰਪੂਰ ਜਾਣਕਾਰੀ ਦਿੰਦਾ ਹੈ, ਰਾਮ ਨਾਮ ਦੇਵਾ ਮੈਂ ਸੂਰ। ਉਦੋਂ ਰਾਮਚੰਦਰ ਦਾ ਬੋਲਬਾਲਾ ਹੋਇਆ, ਰਾਮਚੰਦਰ ਅਵਤਾਰ ਹੋਏ ਹਨ ਤ੍ਰੇਤੇ ਦੇ ਵਿੱਚ। ਇਹਨਾਂ ਦੇ ਪ੍ਰਤੀ ਸਵਈਆਂ ਦੇ ਵਿੱਚ ਵੀ ਭੱਟ ਜਿਹੜਿਆਂ ਨੂੰ ਵਰਣਨ ਕਰਦੇ ਹਨ। ਸਤਯੁਗ ਦੇ ਵਿੱਚ ਮਹਾਰਾਜ ਜੀ ਅਤੇ ਉੱਥੇ ਭੱਟ ਜੀ ਕਹਿੰਦੇ ਹਨ ਤ੍ਰੇਤੇ, ਮਹਾਰਾਜ ਜੀ ਕਹਿੰਦੇ ਤ੍ਰੇਤੇ ਦੇ ਵਿੱਚ ਰਾਮਚੰਦਰ ਅਵਤਾਰ ਹੋਏ, ਦੁਆਪਰ ਕ੍ਰਿਸ਼ਨ ਮਰਾਰ ਕੰਸ ਕਰਤਾਰਥ ਕੀਓ, ਉਗਰ ਸੈਨ ਕੋ ਰਾਜ ਅਬ ਭਗਤੈ ਜਨ ਦੀਓ। ਵਚਨ ਕਰਦੇ ਹਨ ਭੱਟਾਂ ਦੇ ਸਵਈਆਂ ਵਿੱਚ ਮਹਾਰਾਜ। ਇੱਥੇ ਵੀ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਉਹ ਵੇਦਾਂ ਦੇ ਮੁਤਾਬਕ ਜਾਣਕਾਰੀ ਦੇ ਰਹੇ ਹਨ। ਪਾਤਸ਼ਾਹ ਜੀ ਕਹਿੰਦੇ ਇੱਥੇ ਫਿਰ ਰਿਗ ਵੇਦ ਕਹਿੰਦਾ ਭਰਪੂਰ ਜਾਣਕਾਰੀ ਦਿੰਦਾ, ਰਾਮ ਨਾਮ ਦੇਵਾ ਮੈਂ ਸੂਰ। ਮਹਾਰਾਜ ਜੀ ਕਹਿੰਦੇ ਸੂਰਜ ਦੀ ਤਰ੍ਹਾਂ ਦੇਵਤਿਆਂ ਵਿੱਚ ਰਾਮ ਰਾਮਚੰਦਰ ਦਾ ਪ੍ਰਕਾਸ਼ ਸੀ ਉਸ ਸਮੇਂ। ਸੂਰਜ ਦੀ ਤਰ੍ਹਾਂ ਉਹ ਰਾਮ ਨੂੰ ਅਵਤਾਰ ਮੰਨਦੇ ਸੀ, ਰਾਮ ਨੂੰ ਨਮਸਕਾਰ ਕਰਦੇ ਸੀ, ਉਹਨਾਂ ਦੇ ਹਿਰਦੇ ਵਿੱਚ ਰਾਮ ਦਾ ਪ੍ਰਕਾਸ਼ ਸੀ। ਰਾਮ ਨਾਮ ਦੇਵਾ ਮੈਂ ਸੂਰ, ਉਹ ਉਹਦੇ ਹੀ ਨਾਮ ਜਪਿਆ ਜਾਂਦਾ ਸੀ। ਇਸ ਯੁੱਗ ਦੇ ਵਿੱਚ ਤ੍ਰੇਤੇ ਦੇ ਵਿੱਚ ਬੋਲਬਾਲਾ ਸੀ ਰਾਮਚੰਦਰ ਜੀ ਦਾ, ਉਹ ਅਵਤਾਰ ਹੋਏ ਤੇ ਉਹਨਾਂ ਦਾ ਹੀ ਨਾਮ ਜਪਦੇ ਸੀ ਪਰਜਾ ਤੇ ਦੇਵਤੇ ਮੁਨੀ ਜਨ। ਰਾਮ ਨਾਮ ਦੇਵਾ ਮਹਿ ਸੂਰ, ਸੂਰ ਤੋਂ ਭਾਵ ਸੂਰਜ ਚੰਦਰਮਾ ਦੀ ਤਰ੍ਹਾਂ ਪ੍ਰਕਾਸ਼ ਸੀ। ਨਾਏ ਲਈਏ ਪ੍ਰਾਸ਼ਤ ਜਾਏ। ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦਾ ਨਾਮ ਲੈ ਕੇ ਪਾਪ, ਪ੍ਰਾਸ਼ਤ ਤੋਂ ਭਾਵ ਹੁੰਦਾ ਪਾਪ ਕੱਟੇ ਜਾਂਦੇ ਸੀ। ਨਾਏ ਲਈਏ, ਮਹਾਰਾਜ ਜੀ ਕਹਿੰਦੇ ਨਾਮ ਜਪਣ ਦੇ ਨਾਲ ਪ੍ਰਾਸ਼ਤ ਜਾਏ, ਪਾਪ ਜਾਏ, ਪਾਪ ਕੱਟੇ ਜਾਂਦੇ ਸੀ। ਨਾਨਕ ਤਉ ਮੁਖੰਤਰ ਪਾਹੇ। ਤੇ ਮਹਾਰਾਜ ਜੀ ਕਹਿੰਦੇ ਨਾਨਕ, ਮਹਾਰਾਜ ਜੀ ਕਹਿੰਦੇ ਕਹਿਣਾ ਕਰਦੇ ਹਾਂ ਤਉ ਮੁਖੰਤਰ, ਮੋਖ ਦੀ ਪ੍ਰਾਪਤੀ ਉਹ ਸਮਝਦੇ ਸੀ ਲੋਕ, ਉਹ ਵੇਦਾਂ ਦੇ ਮੁਤਾਬਕ ਹੀ ਮੋਖ ਦੀ ਪ੍ਰਾਪਤੀ ਹੁੰਦੀ ਹੈ। ਜੁਜ ਮੈਂ ਜੋਰ ਛਲੀ ਚੰਦਰਾਵਲ ਕਾਣ, ਕ੍ਰਿਸ਼ਨ ਜਾਦਮ ਭਇਆ, ਤੇਜਾ ਤੀਜਾ ਵੇਦ ਆ ਗਿਆ।
ਜੱਜਰਬਨ ਵੇਦ ਕਹਿੰਦੇ ਹਨ ਜਿਹਨੂੰ, ਜੱਜਰਬਨ ਇਹ ਨਾਮ ਹੈ ਤੀਜੇ ਵੇਦ ਦਾ। ਜੱਜ ਜੱਜ ਇੱਥੇ ਕਿਹਾ, ਜੱਜ ਮੈਂ ਜੋਰ ਛੱਲੀ ਚੰਦਰਾਵਲ। ਉਸ ਵੇਲੇ ਕਿਹਦਾ ਅਵਤਾਰ ਸੀ? ਕ੍ਰਿਸ਼ਨ ਭਗਵਾਨ ਜੀ ਅਵਤਾਰ ਹੋਏ, ਉਹਦਾ ਨਾਂ ਲਿਆ ਮਹਾਰਾਜ ਨੇ, ਗੁਰੂ ਨਾਨਕ ਪਾਤਸ਼ਾਹ ਨੇ। ਕਹਿੰਦੇ ਜੁਜ ਮੈਂ ਜੋਰ ਛੱਲੀ ਚੰਦਰਾਵਲ। ਮਹਾਰਾਜ ਜੀ ਉੱਥੇ ਦੱਸਦੇ ਵੀ ਹਨ ਉਦਾਹਰਨ ਲੈ ਕੇ, ਕ੍ਰਿਸ਼ਨ ਭਗਵਾਨ ਦੀ ਵਾਰਤਾ ਦੱਸਦੇ ਹਨ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ। ਕਹਿੰਦੇ ਜੁਜ ਮੈਂ ਜੋਰ ਛੱਲੀ ਚੰਦਰਾਵਲ ਕਾਨ ਕ੍ਰਿਸ਼ਨ ਜਾਦਮ ਭਇਆ। ਕਿਉਂ ਇੱਕ ਨਾਮ ਕ੍ਰਿਸ਼ਨ ਦੇਵ ਜੀ ਦਾ ਕਾਨ੍ਹਾ ਵੀ ਸੀ, ਕਾਨ ਵੀ ਕਹਿੰਦੇ ਸੀ ਬਚਪਨ ਵਿੱਚ ਕਾਨ੍ਹਾ ਜੀ। ਕ੍ਰਿਸ਼ਨ ਜਾਦਮ ਕੁੱਲ ਦੇ ਸਨ, ਜਾਦਮ ਸਨ। ਮਹਾਰਾਜ ਜੀ ਕਹਿੰਦੇ ਕ੍ਰਿਸ਼ਨ ਜਾਦਮ ਭਇਆ, ਇਸ ਯੁੱਗ ਦੇ ਵਿੱਚ ਕ੍ਰਿਸ਼ਨ ਅਵਤਾਰ ਹੋਇਆ। ਤੇ ਵੇਦ ਵੀ ਕਹਿ ਰਿਹਾ, ਜਜਰਬਨ ਵੇਦ, ਤੀਜਾ ਵੇਦ ਵੀ ਇਹੀ ਕੁਛ ਦੱਸ ਰਿਹਾ ਹੈ। ਤੇ ਮਹਾਰਾਜ ਜੀ ਕਹਿੰਦੇ ਕ੍ਰਿਸ਼ਨ ਭਗਵਾਨ ਦੇ ਸਮੇਂ ਕੀ ਹੋਇਆ? ਚੰਦਰ ਚੰਦਰਬਲ ਜਿਹੜੀ ਇੱਕ ਔਰਤ ਸੀ, ਇਸਤਰੀ ਸੀ, ਉਹਨੂੰ ਛਲ ਛਲ ਲਿਆਂਦਾ ਸੀ ਕਿੰਨੇ ਭਗਵਾਨ ਕ੍ਰਿਸ਼ਨ ਜੀ ਨੇ ਛਲ ਲਿਆ। ਇਹ ਬੜੀ ਵੱਡੀ ਲੰਬੀ ਵਾਰਤਾ ਹੈ, ਕਹਾਣੀ ਹੈ ਇਤਿਹਾਸ ਦੀ ਹਿੰਦੂਆਂ ਹਿੰਦੂ ਮਤ ਦੇ ਮੁਤਾਬਕ, ਪਰ ਇੰਨਾ ਸਮਾਂ ਨਹੀਂ ਆਪਣੇ ਕੋਲ ਕਿਨੂੰ ਪੂਰੀ ਖੋਲ ਦਈਏ। ਤੇ ਮਹਾਰਾਜ ਜੀ ਇੱਥੇ ਬਚਨ ਕਰਦੇ ਹਨ, ਉਹ ਹਾਲ ਦੱਸਦੇ ਹਨ। ਕਹਿੰਦੇ ਜੁਜ ਮੈਂ ਜੋਰ ਛੱਲੀ ਚੰਦਰਾਵਲ, ਜੋਰ ਦਾ ਯੁੱਗ ਸੀ। ਪਿੱਛੇ ਵੀ ਮਹਾਰਾਜ ਨੇ ਵਰਣਨ ਕੀਤਾ ਪਹਿਲੇ ਪਦ ਵਿੱਚ। ਕਹਿੰਦੇ ਤੀਜਾ ਯੁੱਗ ਆਇਆ ਦੁਆਪਰ, ਕਹਿੰਦੇ ਤਪ ਬਚਨ ਕੀਤੇ ਨਾ, ਦੁਆਪਰ ਰਥ ਤਪੇ ਕਾ ਸਤ ਅੱਗੇ ਰਥਵਾਓ। ਕਹਿੰਦੇ ਤਪੀ ਲੋਕ ਸਨ ਤੇ ਉਹ ਮਹਾਰਾਜ ਜੀ ਕਹਿੰਦੇ ਉਹ ਜ਼ੋਰ ਤੇ ਵਿਸ਼ਵਾਸ ਰੱਖਦੇ ਸੀ। ਉਹ ਬਲੀ ਸਨ, ਸੂਰਮੇ ਸਨ, ਜ਼ੋਰਦਾਰ ਸਨ, ਸੂਰਬੀਰ ਸਨ। ਮਹਾਰਾਜ ਜੀ ਕਹਿੰਦੇ ਤਪ ਸਾਧਨਾ ਕਰਦੇ ਸੀ। ਇੱਥੇ ਵੀ ਮਹਾਰਾਜ ਜੀ ਕਹਿੰਦੇ ਜਜਰਬਨ ਵੇਦ ਵੀ ਕਹਿ ਰਿਹਾ ਹੈ, ਛਲੀ ਚੰਦਰਾਵਲ ਕਾਨ ਕ੍ਰਿਸ਼ਨ ਜਾਦਮ ਭਇਆ। ਕ੍ਰਿਸ਼ਨ ਨੂੰ ਜਿਹੜਾ ਸੀ ਨਾ, ਜਿਹਨੂੰ ਭਗਵਾਨ ਮੰਨਿਆ ਉਸ ਸਮੇਂ ਕ੍ਰਿਸ਼ਨ ਭਗਵਾਨ, ਮਹਾਰਾਜ ਜੀ ਕਹਿੰਦੇ ਉਹਨੇ ਛਲ ਕਰਕੇ ਇੱਕ ਦਾਸੀ ਨੂੰ ਲੈ ਆਂਦਾ ਸੀ, ਛਲ ਕਪਟ ਕਰਕੇ। ਤੇ ਮਹਾਰਾਜ ਜੀ ਅੱਗੇ ਵਰਣਨ ਕਰਦੇ ਨੇ, ਪਾਰ ਜਾਤ ਗੋਪੀ ਲੈ ਆਇਆ ਬਿੰਦਰਾ ਬਨ ਮੈਂ ਰੰਗ ਕੀਆ। ਬਿੰਦਰਾ ਦੇ ਵਿੱਚ ਬਹੁਤ ਚਿਰ ਕ੍ਰਿਸ਼ਨ ਭਗਵਾਨ ਰਹੇ। ਬਿੰਦਰਾ ਬਨ ਦੇ ਵਿੱਚ ਉਹਨਾਂ ਨੇ ਬਹੁਤ ਰਾਸ ਲੀਲਾ ਕੀਤੀ। ਇੱਥੇ ਵੀ ਦੱਸ ਰਹੇ ਨੇ ਮਹਾਰਾਜ, ਕਹਿੰਦੇ ਪਾਰ ਜਾਤ ਇੱਕ ਬਿਰਛ ਹੋਇਆ। ਜਦੋਂ ਸਮੁੰਦਰ ਨੂੰ ਰਿੜਕਿਆ ਨਾ ਦੇਵਤਿਆਂ ਨੇ, ਉਸੇ ਵਿੱਚੋਂ ਚੌਦਾਂ ਰਤਨ ਪ੍ਰਾਪਤ ਹੋਈ ਸੀ। ਚੌਦਾਂ ਰਤਨ ਨਿਕਲੇ ਸਮੁੰਦਰ ਚੋਂ। ਉਹ ਚੌਦਾਂ ਰਤਨਾਂ ਵਿੱਚੋਂ ਪਾਰ ਜਾਤ ਇੱਕ ਬਿਰਛ ਰਤਨ ਸੀ ਜਿਹੜਾ ਨਿਕਲਿਆ। ਇੰਦਰ ਦੇਵਤਾ ਹੈ ਨਾ ਜਿਹੜਾ, ਇੰਦਰ ਦੇ ਬਾਗ ਦੇ ਵਿੱਚ ਇਹ ਪੰਜੇ ਬਿਰਛ ਮੌਜੂਦ ਸਨ। ਇੰਦਰ ਦੇ ਬਾਗ ਦੇ ਵਿੱਚ ਅਲੱਗ-ਅਲੱਗ ਕੌਤਕਾਂ ਵਾਲੇ ਜਿਹੜੇ ਅਚਰਜ ਬਿਰਛ ਬਿਰਛ ਸਨ, ਪੌਦੇ ਸਨ, ਇਹ ਪੰਜ ਬਿਰਛ, ਉਹਦੇ ਵਿੱਚ ਇੱਕ ਪਾਰਜਾਤ ਬਿਰਛ ਸੀ, ਇੱਕ ਪਾਰਜਾਤ ਜਿਹੜਾ ਕਿ ਸਮੁੰਦਰ ਦੇ ਵਿੱਚੋਂ ਰਿੜਕਣ ਦੇ ਨਾਲ ਪ੍ਰਾਪਤ ਹੋਇਆ ਸੀ। ਉਹ ਇੰਦਰ ਦੇ ਬਾਗ ਦੇ ਵਿੱਚੋਂ ਕ੍ਰਿਸ਼ਨ ਭਗਵਾਨ ਜੀ ਜਿਹੜਾ ਪੱਟ ਕੇ ਲੈ ਕੇ ਆਇਆ। ਪਾਰਜਾਤ ਗੋਪੀ ਲੈ ਆਇਆ, ਬਿੰਦਰਾ ਬਨ ਮੈਂ ਰੰਗ ਕੀਆ। ਉਹ ਪੱਟ ਕੇ ਲਿਆ ਕੇ ਆਪਣੀ ਗੋਪੀ ਨੂੰ ਖੁਸ਼ ਕਰਨ ਵਾਸਤੇ, ਆਪਣੀ ਔਰਤ ਨੂੰ ਜਿਹਦੇ ਨਾਲ ਬਹੁਤ ਪ੍ਰੇਮ ਕਰਦਾ ਸੀ ਕ੍ਰਿਸ਼ਨ ਜੀ, ਤੇ ਉਹਨੂੰ ਖੁਸ਼ ਕਰਨ ਵਾਸਤੇ ਉਹਦੇ ਬਾਗ ਦੇ ਵਿੱਚ ਲਿਆ ਕੇ ਇਹ ਬਿਰਛ ਉਹਨੇ ਗੱਡਤਾ ਲਾਤਾ। ਪਾਰਜਾਤ ਗੋਪੀ ਲੈ ਆਇਆ, ਬਿੰਦਰਾ ਬਨ ਮੈਂ ਰੰਗ ਕੀਆ। ਕਈ ਕੌਤਕ ਰਾਸ ਲੀਲਾ ਰਚੀ ਬਿੰਦਰਾ ਬਨ ਦੇ ਵਿੱਚ ਗੋਪੀਆਂ ਦੇ ਨਾਲ। ਹਿੰਦੂ ਮਤ ਦੇ ਗ੍ਰੰਥ ਵਿੱਚ ਪੜ੍ਹੀਏ ਪਤਾ ਲੱਗ ਜਾਵੇਗਾ, ਜਜਰ ਬਨ ਦੱਸਦਾ ਹੈ, ਗ੍ਰੰਥ ਵੀ ਦੱਸ ਰਿਹਾ। ਤੇ ਮਹਾਰਾਜ ਜੀ ਉਹ ਉਦਾਹਰਨਾਂ ਲੈ ਕੇ ਸਪਸ਼ਟ ਕਰਦੇ ਹਨ। ਪਾਤਸ਼ਾਹ ਜੀ ਕਹਿੰਦੇ ਕ੍ਰਿਸ਼ਨ ਨੇ ਉੱਥੇ ਗੋਪੀ ਰਚਨਾ ਲੀਲਾ ਕੀਤੀ। ਕਾਲ ਕਲ ਮੈਂ ਵੇਦ ਅਥਰ ਬਨ ਹੁਆ, ਨੌ ਖੁਦਾਈ ਅੱਲੋ ਭਇਆ। ਅਗਲਾ ਯੁੱਗ ਆ ਗਿਆ, ਚੌਥਾ ਯੁੱਗ, ਕਲ ਯੁੱਗ ਆ ਗਿਆ। ਤੇ ਮਹਾਰਾਜ ਜੀ ਇਹਦੇ ਬਾਰੇ ਵੀ ਇਹ ਗ੍ਰੰਥ ਦੱਸਦਾ, ਕਲ ਮੈਂ ਵੇਦ ਅਥਰ ਬਨ ਹੁਆ। ਤੇ ਮਹਾਰਾਜ ਜੀ ਕਹਿੰਦੇ ਇੱਥੇ ਅਥਰ ਬਨ ਵੇਦ ਦੱਸਣਾ ਕਰਦਾ ਹੁਆ, ਨੌ ਖੁਦਾਈ ਅੱਲਾ ਅੱਲਾ ਭਇਆ। ਇਹਨੂੰ ਤਕਰੀਬਨ ਬਹੁਤੇ ਲੋਕ ਰਾਗੀ ਸਿੰਘ ਪੜ੍ਹਨ ਵਾਲੇ ਅੱਲੋ ਕਹਿ ਜਾਂਦੇ ਹਨ, ਪਰ ਹੁਣ ਪਤਾ ਲੱਗਦਾ ਕਿ ਅੱਲਾ ਸ਼ਬਦ ਹੈ, ਅੱਲੋ ਨਹੀਂ ਬੋਲਣਾ। ਇੱਥੋਂ ਔਂਕੜ ਨੂੰ ਹੋੜਾ ਲਾ ਕੇ ਨਹੀਂ ਅਸੀਂ ਬੋਲ ਸਕਦੇ। ਇਹ ਸ਼ਬਦ ਨੂੰ ਬਹੁਤੇ ਲੋਕ ਰਾਗੀ ਸਿੰਘ ਵੀ ਗਲਤ ਬੋਲ ਜਾਂਦੇ ਹਨ, ਅਸੀਂ ਖੁਦ ਵੀ ਗਲਤ ਬੋਲਦੇ ਸੀ, ਪਰ ਜਦੋਂ ਪੜ੍ਹਿਆ ਇਹ ਅੱਲਾ ਸ਼ਬਦ ਹੈ, ਅੱਲਾ ਪਰਮੇਸ਼ਰ ਨੂੰ ਕਹਿੰਦੇ ਹਨ, ਅੱਲੋ ਲਫ਼ਜ਼ ਦਾ ਕੋਈ ਅਰਥ ਨਹੀਂ ਬਣਦਾ, ਇਸ ਕਰਕੇ ਇਹਨੂੰ ਅੱਲਾ ਬੁਲਾਣਾ ਹੈ ਜਦੋਂ ਵੀ ਪੜ੍ਹਨਾ। ਇਹ ਮਹਾਰਾਜ ਜੀ ਬਚਨ ਕਰਦੇ ਨੇ, ਕੱਲ ਮੈਂ ਵੇਦ ਅਥਰ ਬਨ ਹੁਆ, ਨੌ ਖੁਦਾਈ ਅੱਲਾ ਭਇਆ। ਮਹਾਰਾਜ ਜੀ ਕਹਿੰਦੇ ਵੇਦ ਵੀ ਦੱਸਦਾ, ਚੌਥਾ ਵੇਦ ਅਥਰਵਨ ਵੇਦ ਕਿਆ ਹੈ। ਮਹਾਰਾਜ ਜੀ ਕਹਿੰਦੇ ਕਲਯੁਗ ਦੇ ਵਿੱਚ ਅੱਲਾ ਖੁਦਾ ਜਿਹੜਾ ਖੁਦਾ ਅੱਲਾ ਨਾਮ ਦੇ ਨਾਲ ਪ੍ਰਸਿੱਧ ਹੋਇਆ। ਉਸ ਵੇਲੇ ਮਹਾਰਾਜ ਜੀ ਕਹਿੰਦੇ ਮੁਸਲਮਾਨਾਂ ਦਾ ਬੋਲ ਬਾਲਾ ਹੋਇਆ, ਮੁਸਲਮਾਨ ਰਾਜ ਪ੍ਰਗਟ ਹੋ ਗਿਆ, ਪੈਦਾ ਹੋ ਗਿਆ। ਕਲ ਮੈਂ ਵੇਦ ਅਥਰ ਬਨ ਹੁਆ, ਨੌ ਖੁਦਾਈ ਅੱਲਾ ਭਇਆ। ਤੇ ਮਹਾਰਾਜ ਜੀ ਕਹਿੰਦੇ ਉਦੋਂ ਰਾਜ ਮੁਸਲਮਾਨਾਂ ਦਾ ਹੋ ਗਿਆ, ਮੌਲਵੀਆਂ ਦਾ, ਤੇ ਪ੍ਰਸਿੱਧ ਪ੍ਰਮਾਤਮਾ ਦਾ ਨਾਮ ਅੱਲਾ ਉਹ ਅਕਬਰ ਦੇ ਨਾਲ ਪ੍ਰਸਿੱਧ ਹੋਇਆ ਸੀ ਨਾ, ਉਸ ਵੇਲੇ ਅੱਲਾਹੂ ਅੱਲਾ ਲੋਕ ਕਰਦੇ ਸੀ। ਤੇ ਪਰ ਹਾ ਤਾਂ ਪਰਮਾਤਮਾ ਹਰੀ ਦਾ ਨਾਮ ਹੈ, ਖੁਦਾਏ ਦਾ ਨਾਮ, ਖੁਦਾ ਵੀ ਪਰਮੇਸ਼ਰ ਨੂੰ ਕਹਿੰਦੇ ਹਨ, ਅੱਲਾ ਵੀ ਪਰਮੇਸ਼ਰ ਨੂੰ ਕਹਿੰਦੇ ਹਨ, ਮਹਾਰਾਜ ਦੇ ਅਨੇਕਾਂ ਹੀ ਨਾਮ ਹਨ। ਤੇ ਮਹਾਰਾਜ ਜੀ ਕਹਿੰਦੇ ਇਸ ਸਮੇਂ ਫਿਰ ਅੱਲਾ ਖੁਦਾਇਆ, ਖੁਦਾਏ ਜਿਹੜਾ ਪਰਮੇਸ਼ਰ ਅੱਲਾ ਨਾਮ ਦੇ ਨਾਲ ਉਸ ਵੇਲੇ ਲੋਕਾਂ ਨੇ ਜਪਣਾ ਸ਼ੁਰੂ ਕੀਤਾ। ਨੀਲ ਬਸਤਰ ਲੈ ਕੱਪੜੇ ਪਹਿਰੇ, ਤੁਰਕ ਪਠਾਣੀ ਅਮਲ ਕੀਆ। ਮਹਾਰਾਜ ਜੀ ਕਹਿੰਦੇ ਉਸ ਵੇਲੇ ਲੋਕਾਂ ਦਾ ਪਰਜਾ ਦਾ ਵੇਸ ਕੈਸਾ ਸੀ? ਨੀਲੇ ਬਸਤਰ ਪਹਿਨਦੇ ਸੀ ਇਹ ਲੋਕ, ਨੀਲੇ ਚੋਲੇ ਪਹਿਨਦੇ ਸੀ ਬਸਤਰ, ਨੀਲ ਬਸਤਰ ਲੈ ਕੱਪੜੇ ਪਹਿਰੇ, ਤੁਰਕ ਪਠਾਣੀ, ਤੁਰਕਾਂ ਦਾ ਵੇਸ ਹੈ ਨੀਲੇ ਬਸਤਰ ਪਹਿਨਣਾ। ਇਹ ਹਜੇ ਵੀ ਕਈ ਜਗ੍ਹਾ ਤੇ ਜਿਹਨੇ ਇਹਨਾਂ ਦੇ ਜਗ੍ਹਾ ਹਨ, ਜਿਹੜੇ ਸੂਬੇ ਹਨ ਮੁਸਲਮਾਨ ਵੀਰਾਂ ਦੇ, ਉੱਥੇ ਨੀਲੇ ਬਸਤਰ ਸਲਵਾਰਾਂ ਪਹਿਨਦੇ ਹਨ। ਨੀਲੇ ਬਸਤਰ ਉਸ ਵੇਲੇ, ਕਿਉਂਕਿ ਮਹਾਰਾਜ ਜੀ ਨੂੰ ਵੀ ਲੈ ਕੇ ਗਏ ਨਾ, ਦੇਖੋ ਚੁੱਚ ਦਾ ਪੀਰ ਬਣਾ ਕੇ, ਤੇ ਨੀਲ ਬਸਤਰ ਧਾਰਨ ਕੀਤੇ ਸੀ ਮਹਾਰਾਜ ਨੇ, ਨੀਲੇ ਰੰਗ ਦਾ ਚੋਲਾ ਬਣਵਾਇਆ, ਫਟਾਫਟ ਲੈ ਕੇ ਗਨੀ ਖਾ ਨਵੀਂ ਖਾਬ ਲੈ ਕੇ ਆਏ ਤੇ ਉੱਚ ਦਾ ਪੀਰ ਦਾ ਵੇਸ ਕਰਤਾ। ਇੱਥੋਂ ਪਤਾ ਲੱਗ ਜਾਂਦਾ। ਇੱਥੇ ਵੀ ਮਹਾਰਾਜ ਜੀ ਕਹਿ ਰਹੇ ਨੇ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉਹ ਲੋਕਾਂ ਦਾ ਵੇਸ ਕੈਸਾ ਸੀ? ਨੀਲ ਬਸਤਰ ਲੈ ਕੱਪੜੇ ਪਹਿਰੇ, ਤੁਰਕ ਪਠਾਣੀ ਅਮਲ ਕੀਆ। ਤੁਰਕਾਂ ਤੇ ਪਠਾਨਾਂ ਦਾ ਅਮਲ ਵੇਸ, ਅਮਲ ਤੋਂ ਭਾਵ ਵੇਸ ਐਸਾ ਸੀ, ਐਸਾ ਵੇਸ ਕਰਦੇ ਸੀ ਉਹ ਲੋਕ, ਅਤੇ ਖੁਦਾਏ ਅੱਲਾ ਕਹਿ ਕੇ ਉਹਨੂੰ ਚੇਤੇ ਕਰਦੇ ਸੀ। ਚਾਰੇ ਵੇਦ ਹੋਏ ਸਚਿਆਰ, ਪੜ੍ਹੇ ਗੁਣੇ ਤਿੰਨ ਚਾਰ ਵਿਚਾਰ। ਮਹਾਰਾਜ ਜੀ ਕਹਿੰਦੇ ਚਾਰੇ ਵੇਦ ਸਚਿਆਰ ਦੇ ਰੂਪ ਵਿੱਚ ਪ੍ਰਗਟ ਹੋਏ। ਇਹ ਚਾਰੇ ਵੇਦਾਂ ਦਾ ਜਿਹੜਾ ਕਹਿਣਾ ਸੀ, ਮਹਾਰਾਜ ਜੀ ਕਹਿੰਦੇ ਜਿਹੜਾ ਇਹਨਾਂ 'ਚ ਲਿਖਿਆ ਸੀ ਉਹ ਸੱਚ ਹੋ ਕੇ ਵਰਤਿਆ। ਪੜ੍ਹੇ ਗੁਣੇ ਤਿੰਨ ਚਾਰ ਵਿਚਾਰ, ਜਿਹੜੇ ਇਹਨਾਂ ਨੂੰ ਪੜ੍ਹਨ ਵਾਲੇ ਸੀ ਮਹਾਰਾਜ ਜੀ ਕਹਿੰਦੇ ਉਹਦੀ ਇਹਦੀ ਵਿਚਾਰ ਨੂੰ ਹੀ ਮੰਨਦੇ ਸੀ ਉਹ ਲੋਕ। ਜਿਹੜੇ ਗ੍ਰੰਥ ਨੂੰ ਕੋਈ ਪੜ੍ਹਦਾ ਹੈ ਨਾ, ਫਿਰ ਉਹਦੀ ਵਿਚਾਰ ਨੂੰ ਹੀ ਉਹ ਮਨੁੱਖ ਮੰਨਦਾ। ਜਦੋਂ ਪੜ੍ਹ ਲੈਂਦਾ ਉਹਦੀ ਵਿਚਾਰਧਾਰਾ ਨੂੰ ਮੰਨਣ ਲੱਗ ਜਾਂਦਾ, ਉਹਦੇ ਵਿੱਚ ਉਸਾ ਗਿਆਨ ਪੈਦਾ ਹੋ ਜਾਂਦਾ ਪ੍ਰਗਟ। ਉਹ ਮਨੁੱਖ ਜਿਹੜਾ ਗਲਤ ਕੰਮਾਂ ਤੋਂ ਹਟ ਕੇ ਸਹਿਜੇ ਸਹਿਜੇ ਚੰਗੀਆਂ ਗੱਲਾਂ ਕਰਨ ਲੱਗ ਜਾਂਦਾ, ਕਿਉਂਕਿ ਜਦੋਂ ਕੋਈ ਗ੍ਰੰਥ ਪੜ੍ਹਦੇ ਆ ਫਿਰ ਹੀ ਉਹਦਾ ਗਿਆਤ, ਉਹਦਾ ਗਿਆਨ ਹੁੰਦਾ। ਤੇ ਜਦੋਂ ਜਿਵੇਂ ਬਾਣੀ ਨੂੰ ਪੜ੍ਹਾਂਗੇ, ਮਹਾਰਾਜ ਨੂੰ ਪੜ੍ਹਾਂਗੇ, ਸਤਿਗੁਰਾਂ ਦੇ ਬਾਣੀ ਨੂੰ, ਸ਼ਬਦ ਨੂੰ ਪੜ੍ਹਾਂਗੇ, ਵਿਚਾਰਾਂਗੇ, ਤੇ ਫਿਰ ਅਸੀਂ ਐਟੋਮੈਟਿਕ ਹੀ ਔਗਣਾਂ ਨੂੰ ਛੱਡ ਦੇਵਾਂਗੇ। ਤੇ ਜੇ ਪੜ੍ਹਨੀ ਨਹੀਂ, ਸਾਰੀ ਜ਼ਿੰਦਗੀ ਮੱਥੇ ਟੇਕ ਕੇ ਲੰਘਾ ਦੇਣੀ ਹੈ ਜਾਂ ਗੇੜੇ ਕੱਟ ਕੇ ਸਮਝਣਾ ਕਿ ਠੀਕ ਹੈ ਅਸੀਂ ਮਹਾਰਾਜ ਨੂੰ ਪੂਜਦੇ ਹਾਂ, ਅਸੀਂ ਸਿੱਖ ਹਾਂ, ਅਸੀਂ ਕਹਿ ਦਿੰਦੇ ਅਸੀਂ ਸਿੱਖ ਹਾਂ, ਅਸੀਂ ਮਹਾਰਾਜ ਨੂੰ ਕੋਈ ਪੁੱਛ ਲੇ ਨਾ ਕਿਹਨੂੰ ਮੰਨਦੇ ਹੋ, ਇਹ ਕਹਿ ਦੇਣਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ, ਪਰ ਉਹਦੇ ਵਚਨ ਨਹੀਂ ਮੰਨਦੇ ਅਸੀਂ। ਤੇ ਮਹਾਰਾਜ ਜੀ ਕਹਿੰਦੇ ਕੋਈ ਵੀ ਕਿਤਾਬ ਪੜ੍ਹੀਏ ਸੰਸਾਰੀ, ਕੋਈ ਪੁਸਤਕ, ਕੋਈ ਧਾਰਮਿਕ ਗ੍ਰੰਥ, ਫਿਰ ਉਹਦੇ ਗੁਣਾਂ ਤੋਂ ਜਾਣੂ ਹੋਈਦਾ। ਐਵੇਂ ਦੇਖ ਕੇ ਮੱਥਾ ਟੇਕ ਕੇ ਜਾਣੂ ਨਹੀਂ ਹੋਈਦਾ, ਭਾਵੇਂ ਸਾਰੀ ਜ਼ਿੰਦਗੀ ਲੰਘ ਜੇ ਸਾਡੀ। ਜੇ ਪੰਜ ਪੌੜੀਆਂ ਦਾ ਪਾਠ ਹੀ ਨਹੀਂ ਚੇਤੇ, ਜਾਂ ਜਪਜੀ ਸਾਹਿਬ ਨਹੀਂ ਪੜ੍ਹਿਆ, ਕਦੀ ਚੌਪਈ ਸਾਹਿਬ ਜੀ ਦਾ ਪਾਠ ਨਹੀਂ ਕੀਤਾ, ਕਦੀ ਵਾਹਿਗੁਰੂ ਵਾਹਿਗੁਰੂ ਨਹੀਂ ਕੀਤਾ, ਫਿਰ ਐਵੇਂ ਥੋੜ੍ਹਾ ਕਹਿ ਦਈਦਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਆ। ਸਿੱਖ ਦਾ ਲਫ਼ਜ਼ ਹੀ ਸਿੱਖਣਾ ਹੈ, ਜੇ ਸਿੱਖਿਆ ਹੀ ਨਹੀਂ ਸਾਰੀ ਜ਼ਿੰਦਗੀ ਅਸੀਂ ਕੁਝ, ਐਵੇਂ ਬਣਾਉਟੀ ਗੱਲਾਂ ਹੀ ਕਰਦੇ ਰਹੇ, ਜੇ ਸਿੱਖਣ ਤੋਂ ਬਿਨਾਂ ਹੀ ਚਲੇ ਗਏ ਫਿਰ ਕਾਹਦੇ ਸਿੱਖ ਅਸੀਂ? ਅਸੀਂ ਸਿੱਖ ਤਾਂ ਬਣਾਂਗੇ ਜੇ ਅਸੀਂ ਉਹਦੀ ਸਿੱਖਿਆ ਨੂੰ ਧਾਰਨ ਕਰਾਂਗੇ, ਅਸੀਂ ਸਿੱਖਦੇ ਰਵਾਂਗੇ ਸਾਰੀ ਜ਼ਿੰਦਗੀ ਬੱਚੇ ਬਣ ਕੇ। ਤੇ ਜੇ ਆਪ ਹੀ ਵੱਡੇ ਬਣ ਗਏ, ਅਸੀਂ ਚਾਰ ਲਫ਼ਜ਼ ਸਿੱਖ ਕੇ ਕਹਿਤਾ ਕਿ ਸਾਡੇ ਵਰਗਾ ਕੌਣ ਹੈ। ਤੇ ਮਹਾਰਾਜ ਤਾਂ ਕਿਹਾ ਕਿ ਸਾਰੀ ਜ਼ਿੰਦਗੀ ਸਿੱਖ ਸਿੱਖਦਾ ਰਹੇ, ਉਹ ਸਿੱਖ ਸਿੱਖ ਕੇ ਉਹਦੇ ਵਰਗੀ ਮੱਤ ਕਰ ਲਵੇ, ਸੱਚੇ ਗੁਰੂ ਦੇ ਗੁਣਾਂ ਨੂੰ ਧਾਰਨ ਕਰ ਲਵੇ, ਔਗਣ ਉਹਦੇ ਆਪਣੇ ਆਪ ਨੱਠ ਜਾਂਦੇ ਹਨ। ਇਹ ਕੋਈ ਵੀ ਗ੍ਰੰਥ ਕਹਿੰਦਾ ਹੈ। ਇਹ ਗੁਰੂ ਨਾਨਕ ਮਹਾਰਾਜ ਜੀ ਇੱਥੇ ਕਹਿ ਰਹੇ ਨੇ ਸਾਨੂੰ, ਕਹਿੰਦੇ ਪੜ੍ਹੇ ਗੁਣੇ ਤਿੰਨ ਚਾਰ ਵਿਚਾਰ। ਮਹਾਰਾਜ ਜੀ ਕਹਿੰਦੇ ਪੜ੍ਹ ਕੇ ਗੁਣ ਕੇ ਉਹਦੀ ਵਿਚਾਰ ਨੂੰ ਲੋਕ ਮੰਨਣ ਲੱਗੇ। ਭਉ ਭਗਤ ਕਰ, ਮਹਾਰਾਜ ਜੀ ਅੱਗੇ ਬਚਨ ਕਰਦੇ, ਭਉ ਭਗਤ ਕਰ ਨੀਚ ਸਦਾਏ, ਤਉ ਨਾਨਕ ਮੁਖ ਅੰਤਰ ਪਾਏ। ਫਿਰ ਮਹਾਰਾਜ ਜੀ ਅਖੀਰ ਤੇ ਜਵਾਬ ਦਿੰਦੇ ਹਨ, ਕਹਿੰਦੇ ਪਰ ਜਿਹੜੇ ਉਹਦੇ ਭਗਤ ਹਨ ਉਹ ਅੰਦਰ ਭਉ ਰੱਖਦੇ ਹਨ ਉਹਦਾ, ਉਹ ਸਦਾ ਹੀ ਆਪਣੇ ਆਪ ਨੂੰ ਨੀਚ ਸਮਝਦੇ ਨੇ ਕਿ ਅਸੀਂ ਨੀਵੇਂ ਆ। ਜਿਹੜੇ ਭਗਤੀ ਵਾਲੇ ਮਨੁੱਖ ਹਨ, ਗੁਰਮੁਖ ਹਨ, ਭਗਤ ਜਨ ਹਨ, ਮਹਾਰਾਜ ਜੀ ਕਹਿੰਦੇ ਭਉ ਭਗਤ, ਉਹਦਾ ਭਗਤੀ ਹੈ ਜਿਹੜੀ ਅੰਦਰ ਭਉ ਪੈਦਾ ਕਰਦੀ ਹੈ ਮਹਾਰਾਜ ਦਾ। ਭਗਤੀ ਕਰਨ ਦੇ ਨਾਲ ਭੈ ਪੈਦਾ ਹੁੰਦਾ, ਭਉ ਬਣਦਾ ਹਿਰਦੇ ਦੇ ਵਿੱਚ। ਮਹਾਰਾਜ ਜੀ ਕਹਿੰਦੇ ਕਰ ਨੀਚ ਸਦਾਏ। ਫਿਰ ਉਹ ਇਹ ਨਹੀਂ ਕਹਿੰਦੇ ਕਿ ਅਸੀਂ ਉੱਚੇ ਆ, ਉਹ ਸਦਾ ਹੀ ਕਹਿੰਦੇ ਨੇ ਅਸੀਂ ਨੀਵੇਂ ਆ, ਨੀਚ ਆ, ਤੇਰੇ ਦਰ ਦੇ ਸੇਵਕ ਆ, ਕੂਕਰ ਆ। ਮਹਾਰਾਜ ਜੀ ਕਹਿੰਦੇ ਉਹ ਨੀਚ ਸਦਾ ਕੇ ਵੀ ਉੱਚੇ ਹੋ ਜਾਂਦੇ ਹਨ। ਉਹ ਨੀਵਾਂ ਆਪਣੇ ਆਪ ਨੂੰ ਨੀਵਾਂ ਕਹਿੰਦੇ ਹਨ ਤੇ ਮਹਾਰਾਜ ਜੀ ਉਹਨਾਂ ਨੂੰ ਉੱਚਿਆਂ ਵਿੱਚ ਬਿਠਾਉਂਦਾ ਹੈ। ਨੀਚੋਂ ਊਚ ਕਰੇ ਮੇਰਾ ਗੋਬਿੰਦ। ਮਹਾਰਾਜ ਜੀ ਨਾਲ ਜਵਾਬ ਹੀ ਦਿੰਦੇ ਹਨ ਸਾਨੂੰ, ਨਾਲ ਜਵਾਬ ਹੀ ਦਿੰਦੇ ਨੇ। ਪਾਤਸ਼ਾਹ ਜੀ ਕਹਿੰਦੇ ਉਹ ਨੀਚ ਨੀਵੇਂ ਹੋ ਕੇ ਰਹਿੰਦੇ ਨੇ ਪਰ ਮਹਾਰਾਜ ਉੱਚੇ ਕਰ ਦਿੰਦਾ। ਤਉ ਨਾਨਕ ਮੁਖ ਅੰਤਰ ਪਾਏ। ਤੇ ਮਹਾਰਾਜ ਜੀ ਕਹਿੰਦੇ ਫਿਰ ਨਾਨਕ ਉਹ ਮੁਖ ਅੰਤਰ ਪਾ ਲੈਂਦੇ ਨੇ, ਉਹਦਾ ਮੁਖ, ਉਹਨਾਂ ਦਾ ਮੁਖ ਗੁਰੂ ਵੱਲ ਹੋ ਜਾਂਦਾ, ਮੋਖ ਮੁਕਤੀ ਦੀ ਪ੍ਰਾਪਤੀ ਕਰ ਲੈਂਦੇ ਹਨ। ਅੱਗੇ ਪੌੜੀ ਉਚਾਰਨ ਕਰਦੇ ਹਨ ਮਹਾਰਾਜ, ਪੌੜੀ ਸਤਿਗੁਰ ਵਿਟੋਂ ਵਾਰਿਆ, ਜਿਤ ਮਿਲੀਏ ਖਸਮ ਸੰਭਾਲਿਆ। ਸਤਿਗੁਰ ਤੋਂ ਮਹਾਰਾਜ ਜੀ ਕੁਰਬਾਨ ਜਾਂਦੇ ਹਨ, ਉੱਥੇ ਨਾਲ ਆਨਸਰ ਦਿੰਦੇ ਹਨ ਸਾਨੂੰ। ਕਹਿੰਦੇ ਗੁਰੂ ਸਤਿਗੁਰੂ ਤੋਂ ਜਿਹੜੇ ਕੁਰਬਾਨ ਜਾਂਦੇ ਹਨ, ਗੁਰਸਿੱਖ ਭਗਤ ਪਿਆਰੇ, ਸਤਿਗੁਰ ਵਿਟੋਂ ਵਾਰਿਆ, ਜਿਤ ਮਿਲੀਏ ਖਸਮ ਸੰਭਾਲਿਆ। ਜਿਨ੍ਹਾਂ ਨੂੰ ਮਿਲ ਜਾਂਦਾ ਨਾ ਖਸਮ ਹਰੀ ਪ੍ਰਭੂ, ਉਹ ਸਦਾ ਹੀ ਸਦਕੇ ਜਾਂਦੇ ਹਨ ਗੁਰੂ ਤੋਂ। ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ, ਇਨੀ ਨੇਤਰੀ ਜਗਤ ਨਿਹਾਰਿਆ। ਤੇ ਜਦੋਂ ਮਹਾਰਾਜ ਜੀ ਉਪਦੇਸ਼ ਦਿੰਦੇ ਹਨ ਫਿਰ ਗੁਰਸਿੱਖ ਨੂੰ, ਭਗਤ ਨੂੰ, ਮਹਾਰਾਜ ਜੀ ਕਹਿੰਦੇ ਉਪਦੇਸ਼ ਦੇ ਕੇ ਗਿਆਨ ਅੰਜਨ ਪਾ ਦਿੰਦੇ ਹਨ ਨੇਤਰਾਂ ਦੇ ਵਿੱਚ ਗਿਆਨ ਦਾ ਸੁਰਮਾ, ਤੇ ਫਿਰ ਜਗਤ ਨਿਹਾਰਿਆ, ਉਹ ਜਗਤ ਨੂੰ ਸਮਝ ਪਾਉਂਦੇ ਹਨ। ਫਿਰ ਫਿਰ ਸਮਝ ਲੱਗਦੀ ਕਿ ਜਗਤ ਸੁਪਨਾ ਹੈ, ਜਗਤ ਝੂਠ ਹੈ, ਜਗਤ ਮਾਇਆ ਦਾ ਛਲ ਹੈ। ਫਿਰ ਇਹ ਚੀਜ਼ ਦਾ ਮਹਾਰਾਜ ਜੀ ਕਹਿੰਦੇ ਸਾਹਮਣੇ ਰਿਜ਼ਲਟ ਆ ਜਾਂਦਾ। ਜਦੋਂ ਗਿਆਨ ਦਾ ਅੰਜਨ ਮਹਾਰਾਜ ਜੀ ਸੁਰਮਾ ਕਿਸੇ ਮਨੁੱਖ ਦੇ ਨੇਤਰਾਂ ਵਿੱਚ ਪਾ ਦਿੰਦੇ ਹਨ। ਗਿਆਨ ਅੰਜਨ ਗੁਰ ਦਿਆ ਅਗਿਆਨ ਅੰਧੇਰ ਵਿਨਾਸ਼। ਆਪਾਂ ਪੜ੍ਹਦੇ ਆ ਨਾ, ਗਿਆਨ ਦਾ ਸੁਰਮਾ ਜੇ ਮਹਾਰਾਜ ਨੇ ਪਾਤਾ ਤੇ ਗਿਆਨਤਾ ਦਾ ਮਹਾਰਾਜ ਜੀ ਕਹਿੰਦੇ ਅੰਧੇਰਾ ਜਿਹੜਾ ਉਹ ਨਾਸ ਹੋ ਜਾਣਾ। ਇੱਥੇ ਵੀ ਕਹਿੰਦੇ ਨੇ ਗਿਆਨ ਅੰਜਨ ਦੀਆ ਇੰਨੀ ਨੇਤਰੀ ਜਗਤ ਨਿਹਾਰਿਆ। ਫਿਰ ਮਹਾਰਾਜ ਜੀ ਕਹਿੰਦੇ ਜੇ ਨੇਤਰਾਂ ਦੇ ਨਾਲ ਜਗਤ ਨੂੰ ਸਮਝ ਪਾਵਾਂਗੇ। ਖਸਮ ਛੋੜ ਦੂਜੇ ਲੱਗੇ ਡੂਬੇ ਸੇ ਵਣਜਾਰਿਆ। ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਭਾਈ ਆਪਣੇ ਖਸਮ ਨੂੰ, ਪਰਮੇਸ਼ਰ ਨੂੰ, ਪਤੀ ਨੂੰ ਛੱਡਤਾ, ਦੂਜਿਆਂ ਦੇ ਮਗਰ ਤੁਰੇ ਫਿਰੇ, ਮਹਾਰਾਜ ਜੀ ਕਹਿੰਦੇ ਡੁੱਬ ਜਾਣਗੇ। ਉਹ ਵਣਜਾਰੇ ਕੱਚੇ ਹਨ, ਉਹ ਕੱਚੇ ਵਣਜਾਰੇ ਮਹਾਰਾਜ ਜੀ ਕਹਿੰਦੇ ਇਸ ਸੰਸਾਰ ਸਾਗਰ ਵਿੱਚ ਹੀ ਗਰਕ ਹੋ ਜਾਣਗੇ। ਸਤਿਗੁਰ ਹੈ ਬੋਹਿਥਾ ਵਿਰਲੇ ਕਿਨੇ ਵਿਚਾਰਿਆ। ਤੇ ਮਹਾਰਾਜ ਜੀ ਕਹਿੰਦੇ ਕੋਈ ਵਿਰਲੇ ਵਿਰਲੇ ਜਨ ਹਨ ਜਿਨ੍ਹਾਂ ਨੇ ਸਤਿਗੁਰੂ ਨੂੰ ਬੋਹਿਥਾ ਸਮਝਿਆ। ਨਾਮ ਕਾ ਬੋਹਿਥਾ ਸਤਿਗੁਰੂ ਜੀ, ਨਾਮ ਦਾ ਜਹਾਜ਼ ਸਤਿਗੁਰੂ ਜੀ, ਪੰਜਵੇਂ ਪਾਤਸ਼ਾਹ ਮਹਾਰਾਜ। ਸਤਿਗੁਰੂ ਜੀ ਕਹਿੰਦੇ ਸਤਿਗੁਰ ਹੈ ਬੋਹਿਥਾ ਵਿਰਲੇ ਕਿਨੇ ਵਿਚਾਰਿਆ। ਕਿਸੇ ਵਿਰਲੇ ਵਿਰਲੇ ਗੁਰਮੁਖਾਂ ਨੇ ਵਿਚਾਰ ਨੂੰ ਸਮਝਿਆ ਕਿ ਸਤਿਗੁਰੂ ਜਿਹੜਾ ਉਹ ਨਾਮ ਦਾ ਜਹਾਜ਼ ਹੈ, ਇਹਦੇ ਵਿੱਚ ਚੜਾਂਗੇ, ਭਵ ਸਾਗਰ ਤੋਂ ਪਾਰ ਹੋ ਜਾਵਾਂਗੇ। ਕਰ ਕਿਰਪਾ ਪਾਰ ਉਤਾਰਿਆ। ਜਿਨ੍ਹਾਂ ਤੇ ਪਾਤਸ਼ਾਹ ਜੀ ਪਾ ਮਹਾਰਾਜ ਜੀ ਕਹਿੰਦੇ ਕਿਰਪਾ ਕਰ ਦਿੰਦੇ ਹਨ, ਉਹਨਾਂ ਨੂੰ ਇਹ ਜਹਾਜ਼ ਵਿੱਚ ਬਿਠਾ ਕੇ ਮਹਾਰਾਜ ਜੀ ਕਹਿੰਦੇ ਸੰਸਾਰ ਰੂਪੀ ਅਗਨ ਰੂਪੀ ਇਹ ਸਮੁੰਦਰ ਤੋਂ ਪਾਰ ਕਰਦੇ ਹਨ ਪਾਤਸ਼ਾਹ ਜੀ। ਇਹ ਭਾਈ ਅੱਜ ਦੇ ਸ਼ਲੋਕ ਦੀ ਵਿਚਾਰ ਹੈ, ਇੱਥੇ ਸ਼ਲੋਕ ਪੌੜੀ ਸੰਪੂਰਨ ਹੁੰਦੀ ਹੈ। ਆਓ ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਭਾਈ ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।